ਬਾਹਰ ਆਓ ਯਾਰ। ਉਹ ਮੁੰਡਾ ਕੈਂਡੀਡੇਟ ਕਿੱਥੋਂ ਆ ਹੈਲੋ ਹੀਰੋ ਬਾਹਰ ਜਾਓ।
ਉਹ ਮੋ ਉਹ ਦੇਖੋ ਉਹ ਦੇਖੋ ਉਹ ਦੇਖੋ ਇੱਧਰ ਕੋਈ ਕੈਂਡੀਡੇਟ ਨਹੀਂ ਹੈ।
ਬਾਹਰ ਜਾਓ ਇੱਥੋਂ, ਬਾਹਰ ਜਾਓ।
ਕੋਈ ਵੀ ਕੈਂਡੀਡੇਟ ਨਹੀਂ ਜੀ।
ਕਮਾਲ ਆ ਯਾਰ ਤੁਸੀਂ। ਉਹ ਹੈਲੋ, ਐਦਾਂ ਕਿੱਦਾਂ ਆ ਜਾਊਗਾ?
ਬੰਦੇ ਲਿਆ ਜਿਹੜਾ ਤੇਰੇ ਕੋਲ।
ਆ ਮੁੰਡਾ ਆ ਕੈਂਡੀਡੇਟ ਆ ਬਾਈ, ਤੁਸੀਂ ਕਿੱਥੋਂ ਆ ਜੀ? ਫਾਈਲ ਦਿਖਾਓ
ਉਹ ਅੰਦਰ ਚੈੱਕ ਕਰਾ ਦੂਗਾ ਯਾਰ, ਤੂੰ ਆਪਣੇ ਉਹ ਬੁਲਾ ਗਵਾਹ ਬੁਲਾ ਤੇਰੇ ਆਹੀ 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 ਮੇਰੇ ਨਾਲ।
ਉਹ ਆ ਜਾ ਯਾਰ।
ਆ ਫਾਈਲ ਦਿਖਾਓ, ਫਾਈਲ ਦਿਖਾ, ਫਾਈਲ। ਆ ਪ੍ਰਿਤਪਾਲ ਜੀ, ਐਦਾਂ ਨਹੀਂ ਆ ਕਰ ਕਰ ਉਹ ਉਹ ਬੰਦਾ ਉਹ ਬੰਦਾ ਕੈਂਡੀਡੇਟ ਕਹਿ ਰਿਹਾ ਪ੍ਰਿੰਸੀਪਲ ਪ੍ਰਿਤਪਾਲ ਸਿੰਘ ਉਹਨੂੰ ਅੰਦਰ ਭੇਜ ਰਿਹਾ।
ਬਾਈ ਜੀ ਕੋਈ ਅਸੀਂ ਕੈਂਡੀਡੇਟ ਦੋ ਗਵਾਹ ਦੋ ਦੋ ਗਵਾਹ ਦਿਓ ਦੋ ਗਵਾਹ ਦਿਓ
ਪ੍ਰਿਤਪਾਲ ਜੀ ਅੰਦਰ ਭੇਜ ਰਿਹਾ ਉਹਨੂੰ
ਚੈੱਕ ਹੋ ਜਾਣਗੇ ਬਾਈ ਜੀ ਅੱਗੇ ਵੀ ਫਾਈਲਾਂ ਚੈੱਕ ਹੋ ਜਾਣਗੀਆਂ ਹਾਂਜੀ ਹਾਂ ਹਾਂਜੀ ਹਾਂ
ਸਰ ਉਹ ਗੇਟ ਤੋਂ ਬਾੜੂਗਾ ਹੀ ਤਾਂ ਜੇ ਉਹਦੇ ਕੋਲ ਉਹ ਹੋਏਗਾ ਅਦਰਵਾਈਜ਼ ਨਹੀਂ ਜਾਏਗਾ।
ਯਾਰ ਫਾਈਲ ਦਿਖਾਓ, ਫਾਈਲ ਚੈੱਕ ਕਰਾਓ ਉਹ ਬੰਦਾ ਕੈਂਡੀਡੇਟ ਨਹੀਂ ਹੈਗਾ
ਬਾਈ ਅਸੀਂ ਥੋੜੀ ਫਾਈਲਾਂ ਚੈੱਕ ਕਰੇ ਵੀਰੇ ਫਾਈਲ ਅੰਦਰ
ਸਰ ਫਾਈਲ ਉੱਥੇ ਅੰਦਰ ਚੈੱਕ
ਨਾ ਉਹ ਤਾਂ ਰਸੀਦ ਲੈ ਕੇ ਆਊਗਾ, ਰਸੀਦ ਦਿਖਾ ਦੇ ਤੇ ਚਲਿਆ ਜਾਏ ਨਹੀਂ ਅਰੈਸਟ ਕਰੋ ਉਹਨੂੰ ਫੋਨ ਦੇਤਾ ਹੀ ਆਪਣਾ ਜੀ
ਚੈੱਕ ਹੋਊਗੀ ਸਰ ਹਾਂਜੀ ਹਾਂ ਬਾਈ ਜੀ ਫੋਨ ਨਹੀਂ ਲੈ ਕੇ ਆਉਣਾ ਹੈਗਾ ਹਾਂਜੀ ਲੈ ਦੋ ਗਵਾਹ ਲਿਆ ਤੇਰੇ ਕਿਹੜੇ ਨੇ? ਹਾਂਜੀ ਆਓ ਜੀ ਆਓ।
ਉਹ ਹੈਲੋ,
ਉਹ ਫਾਈਲ ਦਿਖਾ ਬਈ
ਦੋ ਗਵਾਹ
ਬਾਈ ਤੂੰ ਕਿੱਥੋਂ ਚੱਲਿਆ ਕਿਹੜਾ ਪਿੰਡ ਹੈ ਤੁਹਾਡਾ ਹੈ ਕਿਹੜਾ ਕੈਂਡੀਡੇਟ ਕਿਹੜਾ ਤੁਹਾਡਾ
ਆ ਰਹੀ ਜੀ ਕਿੱਥੇ ਦਿਖਾ ਫਾਈਲ, ਦਿਖਾ ਫਾਈਲ ਉਹ ਆ ਰਹੀ ਜੀ ਖੋਲ ਕੀ ਆ ਫਾਈਲ ਚ ਇਹਦੇ ਚ? ਕੀ ਆ ਇਹਦੇ ਚ? ਦੱਸ ਐਦਾਂ ਥੋੜਾ ਦਿਖਾ ਦੇਣਗੇ ਕੀ ਆ ਫਾਈਲ ਫਾਈਲ 'ਚ ਕੀ ਹੈ?
ਓ ਯਾਰ ਤੁਸੀਂ ਕਿਉਂ ਫੇਰ
ਓ ਹੈਲੋ, ਓ ਯਾਰ ਕਮਾਲ ਕਰੀ ਜਾਂਦੇ ਹੋ। ਪ੍ਰਿੰਸੀਪਲ ਜੀ ਇੱਥੇ ਆ ਜਾਓ ਕਾਕੇ ਇਹ ਰਿਕਾਰਡ ਹੋ ਰਹੀਆਂ ਚੀਜ਼ਾਂ ਉਹਨੂੰ ਵੀ ਬਾਹਰ ਭੇਜ ਦਿਓ ਮੇਰੀ ਗੱਲ ਸੁਣ ਲਓ ਮੇਰੀ ਗੱਲ ਸੁਣ ਲਓ ਮੈਂ ਸਾਰੇ ਟੰਗ ਦੂੰਗਾ ਹਾਈ ਕੋਰਟ ਤੱਕ ਛੋਟੇ ਨਾ ਸਮਝੇ ਕਿ
ਸਰ ਇੱਕ ਮਿੰਟ ਫਾਈਲ 'ਚ ਦੇਖੋ ਫਾਈਲ 'ਚ ਦੱਸੋ ਕੀ ਆ ਆ ਤੁਸੀਂ ਚੈੱਕ ਕਰੋ ਫਾਇਦਾ ਖਾਲੀ
ਫਾਈਲ ਅਸੀਂ ਕਹਿੰਦੇ ਅਸੀਂ ਫਾਈਲ ਲੈ
ਜਿਉਣ ਮਰਨ ਦੀ ਲੜਾਈ ਹੈ
ਉਹ ਦੇਖੋ
ਆ ਦੇਖੋ ਆ ਕੈਂਡੀਡੇਟ ਨੇ ਇਹ ਇੱਥੋਂ ਲੰਘੇ ਨੇ ਜਾਲੀ ਬੰਦੇ ਪੁਲਿਸ ਅੰਦਰ ਬਾਹਰ ਰਹੀ ਹੈ ਯਾਰ।
ਆ ਆ ਜਾਲੀ ਜਾਲੀ ਖਾਲੀ ਖਾਲੀ ਉਹ ਹੈ
ਮੈਂ ਮਾਨਯੋਗ ਹਾਈ ਕੋਰਟ ਨੂੰ ਕਹਿਣਾ ਕਿ ਆ ਜਿਹੜੇ ਖੜੇ ਨੇ ਸਾਰਿਆਂ ਦੇ ਤੁਸੀਂ ਨਾਂ ਨੋਟ ਕਰੋ ਮਾਨਯੋਗ ਹਾਈ ਕੋਰਟ ਨੂੰ ਕਹਿ ਰਿਹਾ ਕਿ ਸਿੱਧੇ ਸਬੂਤ ਨੇ, ਜੇ ਕੋਈ ਬੰਦਾ ਅੰਦਰ ਜਾਲੀ ਵੜਿਆ ਫੜਿਆ ਗਿਆ ਤਾਂ ਇਹ
ਖਾਲੀ ਫੈਲਾਂ ਨੇ ਖਾਲੀ
ਜਾਲੀ ਬੰਦੇ ਅੰਦਰ ਜਾ ਰਹੇ ਆ
ਰਿਸਪੌਂਸੀਬਲ ਹੋਣਗੇ ਉਹਦੇ ਲਈ, ਇਹ ਰਿਸਪੌਂਸੀਬਲ ਹੋਣਗੇ। ਗਲ ਵੱਢਿਆ ਜਾਵੇ, ਪਰ ਐਦਾਂ ਨਹੀਂ ਅਸੀਂ ਧੱਕਾ ਹੁਣ ਨਹੀਂ ਧੱਕਾ ਹੋਣ ਦੇਣਾ, ਹੁਣ ਨਹੀਂ ਧੱਕਾ ਹੋਣ ਦੇਣਾ ਅਸੀਂ ਨੇ ਹੋਰ।
ਉਹਨਾਂ ਨੇ ਨਾ ਫਾਈਲ ਕਵਰ ਮੰਗਾ ਲਏ ਉਹ ਲੈ ਕੇ ਦਾ।
ਖਾਲੀ।